ਮੇਰਾ ਨਰਵੇਲ ਸਿੰਘ ਜੋ ਕਿ ਪਿੰਡ ਬੇਠਵਾਂ ਕਪਾਲਪੁਰ ਜੋ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਕੀ ਵਿਸ਼ਵਾਸਨ ਦਵਾ ਰਹੇ ਕੋਈ ਵਿਸ਼ਵਾਸ ਕਹਿੰਦੇ ਇਨਸਾਫ ਹੋਊਗਾ ਜੋ ਲੋਕੇਸ਼ਨ ਆ ਕੇ ਬੰਦੇ ਆਉਣਗੇ ਉਹ ਵੀ ਰੱਖਾਂਗੇ ਜਿਹੜੇ ਮੂਵੀ ਜਾਣਗੇ ਉਹ ਵੀ ਰੱਖਾਂਗੇ ਨਜਾਜ਼ ਕੋਈ ਨਹੀਂ ਰੱਖਾਂਗੇ ਪਰ ਇਨਸਾਫ ਬਹੁਤ ਘੱਟ ਮਿਲਦੀਆਂ ਸਾਂ ਇਸੇ ਲਈ ਜਿਹੜੀ ਜੋ ਵੀ ਸਾਡੇ ਪਿੰਡ ਦੇ ਜਿੰਨੇ ਪਰਚੇ ਹੋਏ ਆ ਜੇ ਪੁੱਛੋ ਤਾਂ ਕੋਈ ਕਾਰਵਾਈ ਕਰਦੀ ਸਾਡੇ ਜਿਹੜੇ ਆ ਇਹਨੇ ਕਸਲ ਹੋਏ ਨਹੀਂ ਹੋਣੇ ਸਾਡੇ ਪਿੰਡ ਇੰਨੀਆਂ ਦਰਖਾਸਤਾਂ ਇੰਨੇ ਪਰਚੇ ਇੱਕ ਵਾਰੀ ਪੁਲਿਸ ਪਿੰਡ 'ਚ ਨਹੀਂ ਆਈ ਹੁਣ ਬਿਨਾਂ ਵਜ੍ਹਾ ਹੀ ਬੜੇ ਜਣ ਹੋ ਗਏ 150 ਬੰਦਾ ਇੱਥੇ ਲਾਇਆ ਜਿਹਦਾ ਕੋਈ ਮਸਲ ਵੀ ਨਹੀਂ ਲੜਾਈ ਕਿੱਟਾ ਫੀਂ ਵੇਖਣ ਦੀ ਖਾਲਾਂ ਦਾ ਕੋਈ ਝਗੜਾ ਹੀ ਨਹੀਂ ਖਾਲ ਪੱਕੇ ਬਣੇ ਬਿਨਾਂ ਮਸਲਬੋ ਅੰਦਰ ਨੂੰ ਖੜੀ ਜਾਂਦੇ ਆ ਉਹ ਮੁੰਡੇ ਨੇ ਐਮਐਲਏ ਸਾਹਿਬ ਨੂੰ ਪੁੱਛਿਆ ਕਿ ਸਾਡੇ ਨਾਲ ਨਜਾਇਜ਼ ਹੋਈ ਆ ਐਮਐਲਏ ਸਾਹਿਬ ਨੂੰ ਇਦਾਂ ਨਹੀਂ ਬੋਲਣਾ ਚਾਹੀਦਾ ਪਿਆਰ ਨਾਲ ਗੱਲ ਜਿੱਦਾਂ ਮੁੰਡਾ ਕਰਦਾ ਉਦਾਂ ਪਿਆਰ ਨਾਲ ਗੱਲ ਕਰਕੇ ਇਨਸਾਫ ਹੋਣਾ ਚਾਹੀਦਾ ਕਿਉਂਕਿ ਐਮਐਲਏ ਸਾਹਿਬ ਸਾਰਿਆਂ ਦੇ ਸਾਹਮਣੇ ਆ ਇਹਨਾਂ ਨੂੰ ਪਾਰਟੀ ਬਾਜ਼ੀਆਂ 'ਚ ਨਹੀਂ ਆਉਣਾ ਚਾਹੀਦਾ ਕਿਉਂਕਿ ਇਹ ਇੱਕ ਸਰਕਾਰ ਦੇ ਨਮਾਇंदे ਆ ਜਿਨੇ ਵੀਡੀਓ ਆ ਆਡੀਓ ਕੀਤੀ ਹੈ ਵਾਇਰਲ ਉਹਨਾਂ ਕੋਈ ਐਮਐਲਏ ਨਾਲ ਪਹਿਲਾਂ ਕੋਈ ਗੱਲ ਹੋ ਚੁੱਕੀ ਹੈ ਉਹਦੇ ਪਿਓ ਦੇ ਸੱਟਾਂ ਲੱਗੀਆਂ ਉਹਨੇ ਫੋਨ ਕੀਤਾ ਉਹਨਾਂ ਦੀ ਪਾਜੀ ਉਹਦੇ 26 ਸੱਤ ਦਾ ਪਰਚਾ ਉਹਦੇ ਪਿਓ ਦੇ ਸੱਟਾਂ ਲੱਗੀਆਂ 13 ਫਰਵਰੀ ਦਾ ਪਰਚਾ ਬਣਿਆ ਇੱਕ ਦਿਨ ਕੁੱਥਨੇ ਪਿੰਡ ਰੇਟ ਨਹੀਂ ਮਾਰਿਆ ਐਮਐਲਏ ਸਾਹਿਬ ਨੇ ਕੋਈ ਉਹਨੂੰ ਜਾ ਕੇ ਗੰਜਰਵੇਂ ਕੋਈ ਸਰਮਾਈ ਨਹੀਂ ਕੀਤੀ ਇਸ ਕਰਕੇ ਜੇ ਸਾਡੇ ਪਿੰਡ 'ਚ ਉਹਨਾਂ ਨੂੰ ਨੱਥ ਪਾਈ ਹੁੰਦੀ ਤਾਂ ਜਿਹੜੇ ਆ ਸਾਡੇ ਇੰਨੇ ਬੰਦੇ ਫੱਟੜ ਹੋਏ ਮਰੇ ਨਹੀਂ ਹੁੰਨੇ ਅੰਗਰੇਜ਼ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਐਸਐਸਪੀ ਨੂੰ ਵੀ ਹਫਤਾ ਪਹਿਲਾਂ ਦੱਸਿਆ ਸੀ ਕਿ ਮੈਨੂੰ ਥ੍ਰੈਟ ਹੈ ਔਰ ਉਸ ਤੋਂ ਪਹਿਲਾਂ ਸੀਰੀਅਰ ਗਵਰਨਰ ਤੋਂ ਥਾਣੇ 'ਚ ਵੀ ਦੱਸਿਆ ਸੀ ਕਿ ਥ੍ਰੈਟ ਹੈਗਾ ਤਾਂ ਉਸ ਮਸਲੇ ਬਾਰੇ ਉਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਉਹ ਪਰਸਨ ਬਾਰ-ਬਾਰ ਰਾਤ ਦੇ ਟਾਈਮ ਤੇ ਮੈਨੂੰ ਫੋਨ ਕਰ ਰਿਹਾ ਬਾਹਰੋਂ ਤੋਂ ਰਾਤ ਦੇ ਟਾਈਮ ਮੈਂ ਸੁੱਤਾ ਪਿਆ ਹੋਗਾ ਸੁੱਤੇ ਨੇ ਜਦੋਂ ਫੋਨ ਚੁੱਕਿਆ ਤੋਂ ਅਗੋਂ ਗੱਲ ਇਤਨਾ ਦੀ ਕਰਨ ਲੱਪੇ ਬਾਰ-ਬਾਰ ਮੇਰੇ ਤੇ ਬਲੇਮ ਕਰਨ ਦਾ ਪਏ ਕਿ ਤੁਸੀਂ ਕੀਤਾ ਹੈ ਤੁਸੀਂ ਕੀਤਾ ਆ ਫਿਰ ਹਾਲਕੇ ਗੁੱਸੇ ਚ ਮੈਂ ਕਿਹਾ ਚਲ ਮੈਂ ਹੀ ਕੀਤਾ ਹੋਵੇਗਾ ਜੋ ਕਰਨਾ ਤੁਸੀਂ ਕਰ ਲਓ ਇਹ ਵਰਡ ਮੇਰੇ ਹੀ ਆ ਮੈਂ ਤੋਂ ਮੁਕਰਦਾ ਨਹੀਂ ਪਰ ਉਹ ਜਿਹੜਾ ਟਾਈਮ ਸੀਗਾ ਉਸ ਟਾਈਮ ਤੇ ਬੰਦੇ ਦਾ ਸੌਣ ਦਾ ਟਾਈਮ ਹੁੰਦਾ ਆ ਨੀਂਦ ਚ ਹੁੰਦਾ ਨਿੰਦਰਾ ਹੁੰਦਾ ਤੋ ਗੱਲ ਕਰਨੀ ਜੇਕਰ ਕਿਸੇ ਨੇ ਤੋਂ ਵਧੀਆ ਤਰੀਕੇ ਨਾਲ ਕਰੇ ਉਹਨਾਂ ਦੀ ਗੱਲ ਤੋਂ ਇੰਦਾ ਲੱਗਦਾ ਸੀਗਾ ਕਿ ਉਹ ਸਾਰੀ ਦੀ ਸਾਰੀ ਇੱਕ ਗੇਮ ਜਿਹੜੀ ਉਹ ਮੇਰੇ ਤੇ ਲਿਆਉਣਾ ਚਾਹੁੰਦੇ ਸੀ ਜਦੋਂ ਕਿ ਦੋਨੋਂ ਪਾਰਟੀਆਂ ਮੇਰੇ ਲਈ ਬਰਾਬਰ ਨੇ ਨਾ ਮੈਂ ਉਹਨਾਂ ਦਾ ਪੱਖ ਲੈਣਾ ਨਾ ਮੈਂ ਉਹਨਾਂ ਦਾ ਪੱਖ ਲੈਣਾ ਦੋਨੋਂ ਪਾਰਟੀਆਂ ਦਾ ਜਿਹੜਾ ਆ ਸਮਝੌਤਾ ਕਰਨ ਦੀ ਵੀ ਮੈਂ ਕੋਸ਼ਿਸ਼ ਕੀਤੀ ਇੱਕ ਦੋ ਵਾਰੀ ਬਾਤੇ ਨਹੀਂ ਨਦੀ ਸਿਰ ਚੜਿਆ ਤੋਂ ਇਹ ਸਭ ਕੁਝ ਵਾਪਰਿਆ ਔਰ ਇਹ ਗੱਲ ਮੇਰੀ ਇਸ ਆਡੀਓ ਦੀ ਜੋ ভাইরাল ਹੋ ਰਹੀ ਹੈ ਇਹ ਆਡੀਓ ਉਹਨਾਂ ਨੇ ਆਪਣੀ ਕੀ ਕਹਿੰਦੇ ਆ ਆਪਣੇ ਤਰੀਕੇ ਦੇ ਨਾਲ ਜਿਹੜੀ ਰਿਕਾਰਡਿੰਗ ਕੀਤੀ ਹੈ ਔਰ ਰਿਕਾਰਡਿੰਗ ਤੇ ਵੀ ਲਾ ਆ ਕੇ ਰਿਕਾਰਡਿੰਗ ਬਿਨਾ ਪੁੱਛੇ ਨਹੀਂ ਕਰ ਸਕਦਾ ਕੋਈ ਅਗਰ ਤੁਸੀਂ ਰਿਕਾਰਡਿੰਗ ਕਰ ਰਹੇ ਹੋ ਤਾਂ ਤੁਹਾਨੂੰ ਦੱਸਣਾ ਪੈਣਾ ਵੀ ਮੈਂ ਰਿਕਾਰਡਿੰਗ ਕਰ ਰਿਹਾ ਹਾਂ ਔਰ ਇਸ ਤੇ ਵੀ ਚਲੋ ਕਾਰਵਾਈ ਬਣਦੀ ਆ ਕਿ ਬਿਨਾ ਪੁੱਛੇ ਤੋਂ ਰਿਕਾਰਡਿੰਗ ਕੀਤੀ ਔਰ ਫਿਰ ਉਸ ਨੂੰ ਵਾਇਰਲ ਕੀਤਾ ਇਹ ਸਭ ਕੁਝ ਜਿਹੜਾ ਆ ਇਹ ਗਲਤ ਤਰੀਕੇ ਨਾਲ ਜਿਹੜਾ ਕੀਤਾ ਗਿਆ ਹੈ ਮੇਰੇ ਫੇਸ ਨੂੰ ਜਿਹੜਾ ਆ ਉਹ ਗਲਤ ਦਿਸਣ ਦੀ ਕੋਸ਼ਿਸ਼ ਕੀਤੀ ਗਈ ਹੈ ਜਰਮਨਜੀਤ ਸਿੰਘ ਨਾਮ ਦਾ ਵਿਅਕਤੀ ਸੀਗਾ ਮਠੋਲੇ ਤੋਂ ਬਾਹਰ रह ਰਹੇ ਨੇ ਫੋਰਨਰ ਨੇ ਅਸਟਮ ਵਿਦੇਸ਼ ਵਿੱਚ रह ਰਹੇ ਨੇ ਜਰਮਨਜੀਤ ਸਿੰਘ ਨਾਮ ਦਾ ਵਿਅਕਤੀ ਦੋ ਮੁਲਾਜ਼ਮ ਜਿਹੜੇ ਗਏ ਸੀਗੇ ਉੱਤੇ ਔਰ ਉਹ ਵੀਡੀਓ ਦੇ ਵਿੱਚ ਤੁਹਾਨੂੰ ਪੁਲਿਸ ਦੀ ਗੱਡੀ ਵੀ ਨਜ਼ਰ ਆਏਗੀ ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਪੁਲਿਸ ਦੇ ਕੋਲ ਡਿੱਟ ਹਥਿਆਰ ਨਹੀਂ ਹੁੰਦੇ ਵੀ ਜਿਹੜੇ ਇੰਨੇ ਜ਼ਿਆਦਾ ਹਸਲੇ ਦਾ ਜਿਹੜਾ ਮੁਕਾਬਲਾ ਕਰ ਸਕਣ ਦੋ ਜਾਨੇ ਗਏ ਸੀਗੇ ਔਰ ਉਹਨਾਂ ਕੋ ਵੀ ਰਿਵਾਲਵਰ ਸੀਗੇ ਹੋਰ ਕਿ 6-6 ਗੋਲੀਆਂ ਹੋਣਗੀਆਂ ਵੱਧ ਤੋਂ ਵੱਧ ਜੇ ਹਵਾ-ਫਾਇਰ ਕਰਦੇ ਹੋ ਉਹਨਾਂ ਦਾ ਕੀ ਪਤਾ ਸੀ ਇੰਨਾ ਪਾਰਟੀਆਂ ਦਾ ਉਹਨਾਂ ਦਾ ਇਹ ਨਾਲ ਕਰ ਲਿੰਦੇ ਉਹ ਪੁਲਿਸ ਵੀ ਆਪਣੇ ਬਚਾਅ ਵਾਸਤੇ ਕਹਿ ਸਕਦੇ ਹੋ ਪਿੱਛੇ ਰਹੀ ਪਰ ਕਿਤੇ ਨਾ ਕਿਤੇ ਗਲਤੀ ਹੈ ਕਹਿ ਸਕਦੇ ਆ ਕਿ ਪੁਲਿਸ ਪ੍ਰਸ਼ਾਸਨ ਦੀ ਕੋ ਪੀ ਇਹਨਾਂ ਨੂੰ ਬਿਠਾ ਕੇ ਜਾਂ ਨਾ ਤੇ ਸਤਕੂੰਜਾ ਕਰਕੇ ਕਿਸ ਤਰੀਕੇ ਨਾਲ ਇਸ ਜਿਹੜਾ ਕੇਸ ਸੀਗਾ ਨੂੰ ਹੱਲ ਕੀਤਾ ਜਾ ਸਕਦਾ ਸੀ ਆ ਮੈਨੂੰ ਸੁਣਨ ਚ ਆਇਆ ਹੈ ਕਿ ਦੋਨਾਂ ਤੇ ਰਾਣੂ 14 14 ਬੰਦੇ ਲਿਖਾਏ ਗਏ ਆ ਕਿਸੇ ਨੂੰ 18 ਲਿਖਾਏ ਗਏ ਨੇ ਜੋ ਲੋਕਾਂ ਦੇ ਵੀਡੀਓ ਦੇ ਵਿੱਚ ਦੇਖੀਏ ਤੇ 6-7 ਜਣੇ ਹੀ ਆ ਤੋ ਬਾਕੀ ਸਾਰੇ ਜਿਹੜੇ ਆ ਉਹ ਨਜਾਇਜ਼ ਜਿਹੜੇ ਲਿਖਾਏ ਜਾ ਰਹੇ ਨੇ ਤੋ ਇਸ ਕਰਕੇ ਜਿਹੜਾ ਹੈ ਕਹਿ ਸਕਦੇ ਹੋ ਤੁਸੀਂ ਕਿ ਗਲਤ ਤਰੀਕੇ ਨਾਲ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਆ ਦੋਨਾਂ ਧਿਰਾਂ ਵੱਲੋਂ ਹੀ ਮੈਂ ਕਹਾਂਗਾ ਕਿ ਨਜਾਇਜ਼ ਜਿਹੜੇ ਨਾਮ ਆ ਉਹ ਪਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਨਹੀਂ ਇੰਨੀ ਦੀ ਗੱਲ ਨਹੀਂ ਹੁੰਦੀ ਪੁਲਿਸ ਨੂੰ ਇਨਫੋਰਮੇਸ਼ਨ ਹੁੰਦੀ ਆ ਕਿ ਹਥਿਆਰ ਰਿਲੀਜ਼ ਕਰਵਾਇਆ ਕਿਸੇ ਨੇ ਕਿ ਨਹੀਂ ਕਰਵਾਇਆ ਇਹੋ ਜੀ ਗਲਤ ਨਹੀਂ ਆ ਜੇ ਕੋਈ ਇਦਾਂ ਦਾ ਬਿਆਨ ਦਿੰਦਾ ਆ ਤੋ ਉਹ ਫਿਰ ਝੂਠਾ ਹੀ ਆ ਜ਼ਿੰਮੇਵਾਰ ਹੋਏਗਾ ਉਹ ਵਿਅਕਤੀ ਇਦਾਂ ਦਾ ਬਿਆਰ ਬਣਦਾ ਨਹੀਂ ਆ ਪੁਲਿਸ ਦਾ ਦੇਣਾ ਕਿ ਸਾਨੂੰ ਪਤਾ ਨਹੀਂ ਆ ਪੀਕੜਵਾਏ ਆ ਅਸਲਾ ਲੈ ਕੇ ਗਏ ਆ ਕਿ ਨਹੀਂ ਲੈ ਕੇ ਜੀ ਮੈਂ ਪੁੱਛਣਾ ਚਾਹੁੰਦਾ ਸੀ 2-4 ਮਿੰਟ ਹੋਏ ਦੇ ਬਾਰੇ ਹੁਣ ਅਗਲੀ ਅਪਡੇਟ ਕੀ ਆ ਜੀ ਹਾਂ ਜੀ ਇਹਦੇ ਵਿੱਚ ਜੋ ਹੈਗਾ ਤਫਤੀਸ਼ ਜੋ ਹੈ ਐਫਆਈਆਰ ਨੰਬਰ ਇਹਦੇ ਵਿੱਚ 77 ਨੰਬਰ ਐਫਆਈਆਰ ਪੁਲਿਸ ਸਟੇਸ਼ਨ ਸ਼ਹਿਰ ਗੋਬਿੰਦਪੁਰ ਇਦੇ ਵਿੱਚ ਉਹ ਦਰਜ ਕੀਤੀ ਗਈ ਹੈਗੀ ਔਰ ਕਨਸਰਨਡ ਐਸ ਐਚਓ ਉਹਨਾਂ ਦੀ ਇਹਦੇ ਵਿੱਚ ਸਸਪੈਂਡ ਕਰਕੇ ਉਹਨੂੰ ਰਾਈਨ ਹਟਾ ਦਿੱਤੀ ਗਈ ਹੈਗੀ ਔਰ ਨਾਲੇ ਜੋ ਇਹਦਾ ਤਫਤੀਸ਼ ਜੋ ਹੈਗਾ ਉਹ ਐਸਪੀ ਰੈਂਕ ਦੀ ਇੱਕ ਅਫਸਰ ਨੇ ਉਹਨਾਂ ਦੇ ਚੇਅਰਮੈਨਸ਼ਿਪ ਦੇ ਵਿੱਚ ਇੱਕ ਐਸ ਆਈਟੀ ਜੋ ਹੈ ਉਹ ਘਟਕੀਤਾ ਗਿਆ ਹੈਗਾ ਉਹ ਜੋ ਹੈਗਾ ਹੈੱਡਕ quartਰ ਲੈਵਲ ਦੇ ਅਫਸਰਸ ਜੋ ਹੈ ਇਹਨਾਂ ਨੂੰ ਇੰਡੀਪੈਂਡੈਂਟਲੀ ਇਹਦਾ ਤਫਤੀਸ਼ ਕਰਨਗੇ ਜੀ ਨਾ ਨਾ ਦੋਨਾਂ ਤੇ ਅੰਦੇਵ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਜੀ ਇਹ ਜਿਹੜਾ ਝਗੜਾ ਹੁੰਦਾ ਪਰ ਪਹਿਲੇ ਪਤਾ ਸੀਗਾ ਅਗਰ ਪੁਲਿਸ ਥੋੜੀ ਜਲਦੀ ਕਰਦੇ ਤੇ ਇਹ ਠਗਾਨੀ ਸੁਣਾ। ਅ ਇਹ ਦੇਖਿਓ ਜੀ ਇਹਦੇ ਵਿੱਚ ਗੱਲ ਇਹ ਹੈਗਾ ਕਿ ਪੁਲਿਸ ਤੇ ਕੋਲ ਇਨਫੋਰਮੇਸ਼ਨ ਤਦੋਂ ਆਈ ਸੀ ਜਦੋਂ ਦੋਵੇਂ ਪਾਰਟੀ ਉੱਥੇ ਪਹੁੰਚ ਗਈ ਸੀ। ਉਸ ਵੇਲੇ ਉਹ ਇਸੇ ਲਈ ਜਦੋਂ ਪੁਲਿਸ ਪਾਰਟੀ ਸਾਡੀ ਜੋ ਉਸ ਵੇਲੇ ਉਸ ਏਰੀਆ ਦੇ ਵਿੱਚ ਪੈਟਰੋਲਿੰਗ ਸੀਗੀ ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਜੋ ਵੀਡੀਓਜ਼ ਵੀ ਸਾਹਮਣੇ ਆਏ ਹੋਏ ਉਹਦੇ ਵਿੱਚ ਪੁਲਿਸ ਦਾ ਜੋ ਵਹੀਕਲ ਹੈਗਾ ਉਹ ਇਮੀਡੀਏਟਲੀ ਉਸੇ ਵੇਲੇ ਉੱਥੇ ਉਸ ਥਾਂ ਤੇ ਪਹੁੰਚ ਜਾਂਦੀ ਹੈਗੀ। ਲੇਕਿਨ ਇਹ ਗੱਲ ਨਹੀਂ ਹੈਗੀ ਕਿ ਉਹਨੂੰ ਐਡਵਾਂਸ ਚ ਪਤਾ ਸੀਗਾ ਕਿ ਇਨ ਉੱਥੇ ਜਾ ਕੇ ਇਹਨੇ ਝਗੜਾ ਕਰਨੀ ਸੀ ਕਿਉਂਕਿ ਪਿੰਡ ਵਿਠਵਾ ਔਰ ਮੂਰ ਉਹਨਾਂ ਦੇ ਹੈਗੇ ਦੋਵੇਂ ਪਾਰਟੀਆਂ ਜੋ ਝਗੜੇ ਕੀਤੀ ਹੈ ਲੇਕਿਨ ਇਹ ਜੋ ਝਗੜਾ ਹੋਈ ਹੈ ਉਹ ਹੋਈ ਹੈ ਲਾਈਟਾ ਵਾਲੇ ਚੌਂ ਹਟੋਵਾਲ ਦੇ ਨੇੜੇ ਹੋਈ ਹੈ ਤੋ ਇਹਦੇ ਕਰਕੇ ਜੋ ਇਹਦਾ ਇਹ ਜੋ ਅਲੀਗੇਸ਼ਨ ਹੈਗਾ ਕਿ ਪੁਲਿਸ ਨੂੰ ਐਡਵਾਂਸ ਤੋਂ ਪਤਾ ਸੀਗਾ ਕਿ ਇੱਥੇ ਕੋਈ ਝਗੜਾ ਹੋਣ ਵਾਲੀ ਹੈਗੀ ਉਹਦੇ ਵਿੱਚ ਜੋ ਹੁਣ ਤੱਕ ਜੋ ਹੋਇਆ ਸੱਚਾਈ ਨਹੀਂ ਪਾਈ ਗਈ ਬਰੇਕ ਕੋਈ ਜਿਹੜਾ ਪੋਸਟ ਨੂੰ ਇੱਕ ਬੜੇ ਇਨਫੋਰਮੈਂਸ ਦਿੱਤੇ ਹੋਏ ਉਹ ਇਨਫੋਰਮੇਸ਼ਨ ਉਸ ਵੇਲੇ ਆਈ ਹੈ ਜੇ ਜਦੋਂ ਉਸ ਪਾਰਟੀ ਦੋਵੇਂ ਪਹੁੰਚ ਗਈ ਸੀ ਉਹਦੇ ਕਰਕੇ ਪੁਲਿਸ ਤੱਪ ਤੁਸੀਂ ਦੇਖ ਸਕਦੇ ਆ ਪੁਲਿਸ ਦੀ ਗੱਡੀ ਵੀ ਇਮੀਡੀਏਟਲੀ ਉਸੇ ਵੇਲੇ ਪਹੁੰਚ ਗਈ ਸੀ ਯੋ ਮੈਂ ਪਹਿਲਾਂ ਕਮਨ ਰੱਖਦੀ ਆ ਕਿ ਉਹਦੇ ਪਹਿਲਾਂ ਵੀ ਹਾਂ ਝਗੜਾ ਸੀ ਖਾਸ ਕਰਕੇ ਜੀ ਸੀ ਬਿਠਵਾ ਵਗੈਰਾ ਕਰ ਰਹੇ ਸੀ ਇਹ ਇਹਨਾਂ ਕਹਿੰਦੇ ਕਿ ਅਸੀਂ ਕਿਰਦਿਆਂ ਕਹਿੰਦੇ ਮਦਦੇ ਖੁੱਭਦੇ ਪੈਨੇ ਸ਼ਾਰਕ ਕਰਾ ਨਹੀਂ ਦੇਖੀ ਉਹ ਗੱਲ ਉਹਦਾ ਮੈਨੂੰ ਵੈਰੀਫਾਈ ਕਰਾਉਣੀ ਪੈਣੀ ਬਟ ਦੈਨ ਆਪਕੋ ਮੈਂ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਇਹਨਾਂ ਦੀ ਆਪਸੀ ਪਹਿਲੇ ਵੀ ਝਗੜਾ ਹੋਇਆ ਸੀਗਾ ਮੈਂ ਜਿਵੇਂ ਪਿਛਲੀ ਵਾਰ ਮੈਂ ਤੁਹਾਨੂੰ ਬਰੀਫ ਕੀਤਾ ਸੀਗਾ ਇਨਾਂ ਦੀ ਐਫਆਈਆਰ ਵੀ ਹੋਈ ਸੀਗੀ ਫਰਵਰੀ ਦੇ ਮਹੀਨੇ ਦੇ ਵਿੱਚ ਔਰ ਇਨਾਂ ਦੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਗਏ ਸੀਗੇ ਜਿਵੇਂ ਪਿੰਡ ਦੇ ਵਿੱਚ ਇਨਾਂ ਦੀ ਆਪਸੀ ਝਗੜਾ ਜੋ ਹੈਗਾ ਛੋਟੀ-ਛੋਟੀ ਛੋਟੀਆਂ ਮਸਲੇ ਦੇ ਵਿੱਚ ਜੋ ਚੱਲਦੇ ਸੀਗੇ ਉਹਦੇ ਕਰਕੇ ਹੀ ਇਨਾਂ ਨੂੰ ਆਲਰੇਡੀ ਪ੍ਰੀਵੈਂਟਿਵ ਦੇ ਉੱਤੇ ਜੋ ਹੈਗਾ ਪ੍ਰੀਵੈਂਟਿਵ ਡਿਟੈਂਸ਼ਨ ਦੀ ਐਸੀ ਕੀਤਾ ਸੀਗਾ ਕਾਰਵਾਈ ਹੱਜ ਦੋਵੇਂ ਪਾਰਟੀਆਂ ਰੋਪ ਲਗਾ ਰਹੀਆਂ ਵੀ ਲੱਗ-ਲੱਗ ਬੰਦੇ ਅਲੱਗ-ਅਲੱਗ ਵਾਦ-ਵਾਦ ਲਖਾਏ ਜਾ ਰਹੇ ਇੰਨਾ ਕੀ ਲੱਗਦਾ ਹਾਂ ਹਾਂਜੀ ਬਿਲਕੁਲ ਇਸ ਵਿੱਚ ਕੀ ਹੈ ਕਿ ਦੋਵੇਂ ਪਾਰਟੀਆਂ ਵੱਲੋਂ ਵੀ ਜੋ ਸਟੇਟਮੈਂਟ ਇਨੀਸ਼ੀਅਲ ਸਟੇਟਮੈਂਟ ਜੋ ਹੁੰਦੀ ਅਸੀਂ ਦੋਵਾਂ ਵੱਲੋਂ ਹੀ ਲਿਖਵਾਏ ਹੈਗੇ ਲੇਕਿਨ ਇਹਦੇ ਵਿੱਚ ਜੋ ਤਫਤੀਸ਼ ਦੇ ਦੌਰਾਨ ਜੋ ਸਾਡੇ ਕੋਲ ਟੈਕਨੀਕਲ ਐਵਿਡੈਂਸ ਹੈਗੇ ਉਹਨਾਂ ਦੇ ਹਿਸਾਬ ਸੇ ਹੀ ਜਿਨ੍ਹਾਂ ਦਾ ਉਥੇ ਪ੍ਰੈਜ਼ੈਂਸ ਪਾਈ ਜਾਂਦੀ ਹੈਗੀ ਬਸ ਉਹੀ ਪਰਚੇ ਦੇ ਵਿੱਚ ਰਹੇ ਜਾਣਗੇ ਅਦਰਵਾਈਜ਼ ਜਿਨੇ ਵੀ ਅਗਰ ਗਲਤ ਨਾਮ ਲਿਖਵਾਏ ਹੈਗੇ ਉਹ ਉਹਦੇ ਤੇ ਸਸਟੇਨ ਨਹੀਂ ਕਰੂਗਾ ਜੀ ਕਿਉਂਕਿ ਸਾਡੇ ਕੋਲ ਜੋ ਵਾਰਦਾਤ ਹੋਈ ਸੀ ਉਹਦਾ ਵੀਡੀਓਗ੍ਰਾਫੀ ਵੀ ਹੈਗੀ ਹੈ ਪੂਰੀ ਔਰ ਉਸ ਦੇ ਅਲਾਵਾ ਵੀ ਸਾਡੇ ਕੋਲ ਜੋ ਟੈਕਨੀਕਲ ਐਵਿਡੈਂਸਿਸ ਹੁੰਦੇ ਉਹਦੇ ਹਿਸਾਬ ਸੇ ਫਿਰ ਅੱਗੇ ਦੀ ਤਫਤੀਸ਼ ਚੁਹੇ ਚਾਰੀ ਰਹੇਗੀ ਇਹਦੇ ਵਿੱਚ ਜੋ ਜਿਨ੍ਹਾਂ ਦੀ ਨਾਂ ਹੈਗੇ ਪਰਚੇ ਦੇ ਵਿੱਚ ਹੈਗੇ ਉਸ ਵੇਲੇ ਜੋ ਪਾਏ ਗਏ ਸੀ ਉਹ ਸਾਰੇ ਹਲੇ ਮੈਡੀਕਲ ਆਬਜ਼ਰਵੇਸ਼ਨ 'ਚ ਹੀ ਹੈਗੇ ਉਹਦੇ ਕਰਕੇ ਹਲੇ ਸਾਡੀ ਹਲੇ ਵੀ ਸਾਡਾ ਜੋ ਉਥੇ ਗਰਦ ਲੱਗੀ ਹੋਈ ਹੈਗੀ ਵਾਂਸ ਦੇ ਆਰ ਮੈਡੀਕਲੀ ਫਿਟ ਦੈਨ ਅਗੇ ਦੀ ਕਾਨੂੰਨੀ ਕਰਵੇ ਕਿ ਤਰ੍ਹਾਂ ਇੱਕ ਐਮਐਨਏ ਯਾਨੀ ਵਾਇਲ ਹੋ ਰਹੀ ਹੈ ਅਗਰੇ ਦੇ ਰੂਪ ਲਗਾਈ ਦੂਜੀ ਪਾਰਟੀ ਨੂੰ ਸ਼ਾਇਦ ਤੁਹਾਡਾ ਵੀ ਰੋਲ ਲੱਗਦਾ ਕੁਝ ਤੁਹਾਡੇ ਸਾਹਮਣੇ ਝਾਰਦਾ ਮਸਾਵਾ ਆਉਂਦਾ ਅ ਨਹੀਂ ਜੀ ਇਹ ਉਹ ਇਹ ਆਪਣੀ ਤਫਤੀਸ਼ ਦੇ ਨਾਲ ਇਸ ਚੀਜ਼ ਦਾ ਕੋਈ देयर इज नो ਰਿਲੇਵੈਂਸ ਟੂ ਦੈਟ ਵੀਡੀਓ ਜੀ ਧੰਨਵਾਦ ਜੀ ਮੇਰਾ ਨਾਮ ਗਰੇਵ ਸਿੰਘ ਵਾ ਪਿੰਡ ਦਾ ਸਰਪੰਚ ਵੀ ਹੈ ਤੇ ਦੋ ਉਹ ਦਿਨ ਮੈਨੂੰ ਦਿਨੇ ਪਹਿਲਾਂ ਧਮਕੀ ਮਿਲੀ ਤੇ ਮੈਂ ਖਾਣੇ ਗਿਆ ਥਾਣੇ ਥਾਣੇ ਵਾਲਿਆਂ ਨੇ ਆਖਿਆ ਵੀ ਬੋਲ ਚਾਈ ਘਰ ਮੇਰੇ ਸੀਸੀਟੀਵੀ ਵੀ ਹੈਗੀ ਮੇਰੇ ਘਰ ਮੇਜਰ ਸੇ ਥਾਣੇਦਾਰ ਆਇਆ ਮੇਜਰ ਸੋਂ ਉਹ ਤਾਂ ਫੇਰਾ ਪੂਰਾ ਮਾਰ ਕੇ ਚਲ ਗਿਆ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ ਮੈਨੂੰ ਫਿਰ ਮੈਨੂੰ ਪਤਾ ਲੱਗਾ ਵੀ ਉਹ ਬੁੰਡੇ ਸੋਟੇ ਸੋਟੇ ਨਾ ਗਏ ਮਾਰੀ ਬਚਿਆ ਮੇਰੀ ਫੈੜੀ ਪਾਣੀ ਲਾਉਣ ਤੇ ਮੇਰਾ ਵੇਰਾ ਵਾਪਸ ਚੱਲਿਆ ਉਸ ਦਿਨ ਆਪਣੀ ਨੌਕਰੀ ਤੇ ਉਹ ਬਾਬੇ ਮੰਜ ਮੱਥਾ ਟੇਕਣ ਲਿਆ ਕਹਿੰਦਾ ਜੇ ਦੋ ਵਾਪਸ ਮੁੜਿਆ ਤੇ ਇਹਨਾਂ ਮਾਰ ਦੇਣਾ ਇਹਨੂੰ ਤੇ ਕਾਚਾ ਮੈਂ ਮੇਜਰ ਸਾਨੂੰ ਫੋਨ ਕੀਤਾ ਵੀ ਸਾਹਬ ਉੱਥੇ ਦਵਾ ਦਵਾਓ ਮੇਜਰ ਸਾਨੂੰ ਮੈਨੂੰ ਕਿਹਾ ਵੀ ਬਾਬੇ ਮੰਜ ਨਹੀਂ ਕੋਈ ਹੈਗਾ ਤੇ ਤੁਸੀਂ ਥਾਣੇ ਆਜੋ ਜਦੋਂ ਅਸੀਂ ਥਾਣੇ ਗੱਡੀ ਆ ਉਹ ਬੱਤੀਆਂ ਵਾਲੇ ਚੌਂਕ 'ਚ ਗਏ ਤੇ ਮੇਜਰ ਸੌਂਦੀ ਪੁਲਿਸ ਦੀ ਗੱਡੀ ਉਹਦੇ ਨਾਲ ਲਾਗੇ ਖਲੋਤੀ ਲਾਗੇ ਖਲੋਤੀ ਤੇ ਉਹਨਾਂ ਸਾਡੀ ਗੱਡੀ 'ਚ ਘੱਟੋ ਘੱਟ 100 ਫੇਰ ਮਾਰਿਆ ਪੁਲਿਸ ਵਾਲੇ ਵੀ ਭੱਜ ਗਏ ਅਹੀਂ ਆਪਣਾ ਪੰਜਾਬ ਜੋ ਬਤੇਰਾ ਕੀਤਾ ਜੇਦਰ ਸਿੰਘ ਤਰਸੇਮ ਸਿੰਘ ਗਰਮੀਤ ਸਿੰਘ ਤਲਵਿੰਦਰ ਸਿੰਘ ਅਰਵੈਲ ਸਿੰਘ ਗੁਰਗਵਾਜ ਸਿੰਘ ਕੁਲਵਿੰਦਰ ਸਿੰਘ ਉਹਦੇ ਮੁੰਡੇ ਦੋ ਰਵੀ ਗगन ਇੱਕ ਹੋਰ ਮੁੰਡਾ ਸੀ ਇੱਕ ਬਲਵਿੰਦਰ ਸਿੰਘ ਹੀ ਇੱਕ ਉਹਦਾ ਮੁੰਡਾ ਸੀ ਉਹ ਘੱਟੋ ਘੱਟ ਵਿਚਾਰ ਉਹ ਸਾਰੀ ਸਾਰੀ ਅਹੀਂ ਚਾਰ ਤੋਂ ਪੰਜ ਬੰਦੇ ਸੀ ਔਰ ਸੀਸੀਟੀਵੀ ਕਟੋ-ਕਟਵੀ 25 ਤੋਂ 30 ਬੰਦੇ ਪੁਲਿਸ ਨੇ ਵੀ ਸਾਰੇ ਬੰਦੇ ਵੇਖੇ ਸਾਰੇ ਪੁਲਿਸ ਇਹ ਸਬ ਇਨਫੈਕਟ ਮੇਜਰ ਸਿੰਘ ਲਾਗੇ ਖਲੋਤਾ ਹੈ ਐਸਐਸਪੀ ਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਅਸੀਂ ਚਾਹ 4 ਹੀ ਬੰਦੇ ਦੋ ਅਸੀਂ ਮਰ ਗਏ ਦੋ ਹਸਪਤਾਲ ਦਾ ਚਾਰ ਚਾਰ ਗੋਲੀਆਂ ਮੇਰੇ ਸਿਰ 'ਤੇ ਵੱਜੀਆਂ ਦੋ ਵੱਜੀਆਂ ਇੱਧਰ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਨਾ ਵੀ ਮੈਂ ਪਹਿਲਾਂ ਵੀ ਮੇਰੇ ਕੋ ਦਰਖਾਸਤਾਂ ਨੇ ਕਾਪੀਆਂ ਹੈਗੀਆਂ ਇਹਨਾਂ ਸਾਰਿਆਂ ਬੰਦਿਆਂ ਦੇ ਨਾਮ ਲਿਖ ਕੇ ਤੇ ਮੈਂ ਡੀਜੀਪੀ ਨੂੰ ਐਸਐਸਪੀ ਸਾਹਿਬ ਨੂੰ ਡੀਆਈਜੀ ਸਾਹਿਬ ਨੂੰ ਇੱਕ ਪਿੰਡ ਨਾਲ ਹੋਰ ਇੱਕ ਬੰਦੇ ਦੀ ਪਿੰਡ ਲੜਾਈ ਹੋਈ ਪਰਮਜੀਤ ਸਿੰਘ ਦੀ ਉਹ ਵੀ ਨਾਲ ਸੀ ਉਹਦਾ ਭਰਾ ਵੀ ਨਾਲ ਸੀ ਉਹਦਾ ਮੁੰਡਾ ਅਜੇ ਵੀ ਲੋਕ ਧਮਕੀਆਂ Bharo ਦਿੰਦਾ ਵੇ ਜੇ ਤੂੰ ਬਚ ਗਿਆ ਜੇ ਤੇਰੇ ਭਰਾ ਹੀ ਮਰੇ ਆ ਤੈਨੂੰ ਵੀ ਮਾਰਨਾ ਐਮਐਲਏ ਸਾਹਿਬ ਨੂੰ ਨੇ ਧਮਕੀ ਦਿੱਤੀ ਅਹੀਂ ਚਾਰ ਹੀ ਤੇ ਦੋ ਹੀ ਮਾਰਗ ਦੋ ਸਾਡੇ ਮਾਰਗੇ ਦੋ ਅਹੀਂ ਜਕਮੇ ਸਾਰੇ ਸਾਰੇ ਕੋਹ ਸੀਸੀਟੀਵੀ ਤੇ ਹੈਗਾ ਵਾ ਪਰ ਪੁਲਿਸ ਜਿਹੜੀ ਆ ਉਹ ਵੀ ਹੁਣ ਅਜੇ ਵੀ ਸਾਡੇ ਨਾਲ ਧੱਕਾ ਨਹੀਂ ਕਰ ਰਹੀ ਅਜੇ ਵੀ ਗਰੀਬ ਲੋਕਾਂ ਦੇ ਜਿਹੜੇ ਮੇਰੇ ਬੱਚੇ ਉੱਥੇ ਹੈਵ ਨਹੀਂ ਉਹਨਾਂ ਦੇ ਬਨਾ ਲਹੀ ਜਾਂਦੀ ਆ ਪੁਲਿਸ ਦੀ ਸਾਰੀ ਪੁਲਿਸ ਤੋਂ ਡਰਦੇ ਨਹੀਂ ਹੋਰ ਪੁਲਿਸ ਅੱਗੇ 5-6 ਦਿਨ ਪਹਿਲਾਂ ਵੀ ਝਗੜਾ ਹੋਇਆ ਸੀ ਤੇ ਪੁਲਿਸ ਦੇ ਸਾਹਮਣੇ ਹਨ ਉੱਪੇ ਗਏ ਸੀ ਸਾਡੇ ਗੱਲ ਪੈਗੇ ਸੀ ਫਿਰ ਪੁਲਿਸ ਨੇ ਉਹਨਾਂ ਨੂੰ ਹਵਾਲਾ ਚ ਦਿੱਤਾ ਉਹ ਸਾਡੇ ਕੋਲ ਵੀਡੀਓ ਵੀ ਹੈਗੀ ਆ ਕਾਪੀਆਂ ਦਾ ਧੰਨਵਾਖੋ ਤੇ ਮਈਆ ਕਰਾ ਦਿੰਦੇ ਆ ਡੀਜੀਪੀ ਸਾਹਿਬ ਨੂੰ ਵੀ ਕੀਤੀਆਂ ਕਪਲੇਟਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਕੀਤੀਆਂ ਐਸਐਸਪੀ ਨੂੰ ਕਈ ਵਾਰੀ ਮੈਂ ਮਿਲ ਕੇ ਆਖਿਆ ਮੇਰੇ ਚਾਰ ਗੋਲੀਆਂ ਲੱਗੀਆਂ ਜੀ ਅਜੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਵੀ ਤੁਹਾਡੀ ਨਵੀਂ ਪਾਰਟੀ ਤੇ ਹਿੰਸੜੇ ਅਜੇ ਵੀ ਸਾਡਾ ਪਤਾ ਨਹੀਂ ਵੀ ਕੋਈ ਹਿੰਭਜਣਾ ਕਿ ਨਹੀਂ ਬਜਣਾ ਤੁਹਾਡੀ ਤੁਹਾਡੇ ਇਨਸਾਫ ਹੋਣਾ ਚਾਹੀਦਾ